ਹਾਂਜੀ, bsp ਦੀ ਮੋਟਰਸਾਈਕਲ ਰੈਲੀ ਕੌਰੀਆਂ ਦੇ ਵਿੱਚ ਪਹੁੰਚੀ ਸੀ, ਅਸੀਂ ਦੇਖਿਆ ਸੀ ਉੱਥੇ ਬੜਾ ਭਰਮਾ ਰੈਲੀ ਦਾ ਸਵਾਗਤ ਹੋਇਆ ਤੇ ਦੇਖ ਮਨ ਨੂੰ ਖੁਸ਼ੀ ਹੋਈ ਤੇ ਉੱਥੇ ਦਾ ਜੋ ਯੂਥ ਹੈ ਬੜਾ ਐਕਟਿਵ ਹੈ। ਸੋ ਅੱਜ ਆਪਾਂ ਜੋ ਕੌਰੀਆਂ ਦਾ ਯੂਥ ਹੈ ਬਾਈ ਨੇਮ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਆਪਾਂ ਉਹਨਾਂ ਦੇ ਸਿਰਫ ਨਾਂ ਹੀ ਪੁੱਛਣੇ ਆ, ਬਾਕੀ ਤਾਂ ਇਹ ਮੁੰਡੇ ਬਹੁਤ ਵਧੀਆ ਕੰਮ ਕਰਦੇ ਨੇ, ਮਿਸ਼ਨ ਪ੍ਰਤੀ ਬੜਾ ਤਨਦੇਹੀ ਨਾਲ ਕੰਮ ਕਰ ਰਹੇ ਨੇ। ਸੋ ਆਪਾਂ ਨੰਬਰ ਇੱਕ ਬਾਈ ਤੋਂ ਨਾਂ ਪੁੱਛਾਂਗੇ। ਕੀ ਨਾਂ ਹੈ ਜੀ ਤੁਹਾਡਾ? ਹੈ ਜੀ, ਇਹਨਾਂ ਦਾ ਨਾਂ ਹੈ ਸੁਖਬੀਰ ਸਿੰਘ, ਪ੍ਰਦੀਪ ਸਿੰਘ, ਗੁਰਪ੍ਰਤਾਪ ਸਿੰਘ, ਵੈਰੀ ਗੁੱਡ, ਬਹੁਤ ਵਧੀਆ ਨਾਂ ਹੈ।
ਪ੍ਰਦੀਪ ਸਿੰਘ, ਗੁਰਪ੍ਰਤਾਪ ਸਿੰਘ,
ਹਾਂ ਜੀ, ਰੁਪਿੰਦਰ ਸਿੰਘ ਕਿ ਭੁਪਿੰਦਰ?
ਰੁਪਿੰਦਰ ਸਿੰਘ, ਨਹੀਂ, ਰੁਪਿੰਦਰ।
ਰੁਪਿੰਦਰ ਸਿੰਘ, ਵੈਰੀ ਗੁੱਡ, ਕੌਰੀਆਂ। ਹਾਂ ਜੀ, ਹੈ ਜੀ, ਸਰਦਾਰ ਸੋਨੀ ਸਿੰਘ।
ਸਰਦਾਰ ਸੋਨੀ ਸਿੰਘ ਜੀ। ਸਰਦਾਰ ਸੋਨੀ ਸਿੰਘ ਜੀ।
ਹਾਂ ਜੀ, ਤੁਹਾਡਾ ਕਿਹੜਾ ਪਿੰਡ ਹੈ?
ਸੁਖਬੀਰ ਸਿੰਘ ਜੀ।
ਤੁਹਾਡਾ ਤਾਂ ਮੈਨੂੰ ਲੱਗਦਾ ਹੈ ਜੀ ਕੁੜਿਆਲ। ਹਾਂ ਜੀ, ਕੀ ਨਾਮ ਹੈ ਤੁਹਾਡਾ?
ਸੁਖਬੀਰ ਸਿੰਘ।
ਸੁਖਬੀਰ ਸਿੰਘ, very good. ਤੁਹਾਡਾ ਜੀ? ਗੁਰਸ਼ਾਂਤ ਸਿੰਘ। ਤੁਸੀਂ ਕੌਰੀਆਂ ਤੋਂ?
ਨਾ ਜੀ, ਕੜਿਆਲ।
ਕੜਿਆਲ ਤੋਂ। ਤੁਸੀਂ ਜੀ?
ਮਨਦੀਪ ਸਿੰਘ ਜੀ।
ਮਨਦੀਪ ਸਿੰਘ। ਸੋ ਦੋਸਤੋ, ਮੇਰਾ ਇਹ ਵੀਡੀਓ ਬਣਾਉਣ ਦਾ ਮਤਲਬ ਸੀਗਾ ਕਿ ਅੱਜ ਜ਼ਰੂਰਤ ਹੈ ਜੋ ਯੂਥ ਹੈ, ਕਹਿਣਾ ਤਾਂ ਵੈਸੇ ਨਹੀਂ ਚਾਹੀਦਾ, ਉਹ ਆਪਣੀ ਮੰਜ਼ਿਲ ਤੋਂ ਭਟਕਿਆ ਹੋਇਆ। ਸੋ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਆਪਣੀ ਅਸਲੀਅਤ ਨੂੰ ਪਹਿਚਾਣਦੇ ਹੋਏ ਬਾਬਾ ਸਾਹਿਬ ਦੇ ਮਿਸ਼ਨ ਨੂੰ ਸਮਰਪਿਤ ਨੇ। ਸੋ ਬਹੁਤ ਵਧੀਆ ਗੱਲ ਹੈ, ਜੋ ਆਉਣ ਵਾਲਾ ਸਮਾਂ ਬੜਾ ਵਧੀਆ ਸੰਕੇਤ ਦਿੰਦਾ ਹੈ। ਸੋ ਤੁਸੀਂ ਇਸੇ ਤਰ੍ਹਾਂ ਹੀ ਸਾਡੇ ਚੈਨਲ ਨਾਲ ਬਣੇ ਰਹੋ, ਸਾਡੇ ਚੈਨਲ ਦਾ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਧੰਨਵਾਦ।